ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਦੇ ਸੁਣ ਕਬੇ ਬਾਇ ਬੇਨਤੀ ਚੋਪਈ ਹਮਰੀ ਕਰੋ ਹੱਦ ਰੱਖਾ ਪੂਰਨ ਹੋ ਚਿਤ ਕੀ ਇੱਛਾ ਤਬ ਜਨ ਮਦੈ ਹੈ ਮਾਰਾ ਆਪਣਾ ਗਣ ਕੋ ਪ੍ਰਤਿਪਾਰਾ ਹਮਰੇ ਦੁਸ ਬੈਤ ਮਕਾਵੋ ਆਪ ਹਾਦਮ ਹੈ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੂਰ ਚੈਨ ਦੀ ਕਰਦੇ ਕਰੀਏ ਸਭਨ ਕੁਆੜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰਪ ਦਿਨ ਕੇ ਹੈ ਪਿਆਸਾ

ਜਮਨ ਕਾ ਜੋ ਵੀ ਸਭ ਕੀ ਹੋ ਬੇਦ ਰਾ ਬ੍ਰਹਮਾ ਜੋ ਤੀ ਹੋ ਜਮਨ ਕਾ ਸਭ ਲੋਕ ਸਵਾਰ ਨਮਸਕਾਰ ਹੈ ਤਾਂ ਇਹ ਹਮਾਰਾ ਜਮਨ ਕਾ ਸੁਦਕਤ ਬਨਾਇਓ ਦੇਵ ਦਾ ਜੁਚ ਨੇ ਬਜਾਇਓ ਆਹ ਦੰਤੇ ਕੀ ਉਤਾਰਾ ਸੋਇ ਗੁਰੂ ਸੰਜੀਓ ਹਮਾਰਾ ਨਮਸਕਾਰ ਤੇ ਸੀ ਕੋ ਹਮਾਰੀ ਸਕਲ ਪ੍ਰਜਾਦ ਨੇ ਆਪ ਸਵਾਰੀ ਸੇਵ ਕਣ ਕੋ ਸਿਵ ਗੁਣ ਸੁਖ ਦਿਓ ਸਤਰਾ ਕੋ ਪਲ ਮੋਗ ਦਿਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਣ ਚਿੰਟੀ ਤੇ ਕੋ ਫਿਰ ਸੋਲਾ ਸਫਰ ਕਿਰਪਾ ਦਿਸ ਕਰ ਕੋਲਾ ਸੰਤਨ ਦੇ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟਿ ਘਟਿ ਕੇ ਬਦ ਬਦ ਕੀ ਜਾਣੈ ਜਾਬ ਦਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹਿ ਪਾਰਾ ਜਬ ਤਰਤ ਕਰਤ ਹੋ ਕਬਹੁ ਤੁਮ ਮੈਂ ਮਿਲਤ ਦੇ ਤਰ ਸੁਭੁ ਜੇਤੇ ਬਨ ਸੁਰ ਸੁਭ ਤਾਰੇ ਆਪ ਹੀ ਆਪਣੇ ਬੋ ਜੋ ਚਾਰੇ ਤੁਮ ਸਭੀ ਤੇ ਰਤ ਨਿਰਾਲ ਜਾਣਤ ਪੇਦ ਪੇਦੇ ਹਰਿਆਲਮ ਨਿਰੰਕਾਰ ਨਿਰਮਕਾਰ ਨਿਰਲੰਬੀ ਆਦਿ ਨੀਲ ਨਾਦਿ ਅਸੰਭਵ ਤਾਕਾ ਮੂੜੁ ਚਾਰਤ ਪੇਦਾ ਜਾ ਕੋ ਪਿਉ ਨ ਭਾਵਤ ਪੇਦਾ ताको कृपा हनुमान तमहा मूरखश पीदना जानत महादेव को कहले सुदा सुन अलंकार का चिन्ह नहि केव आप ही अपनी पुदहे जेती वरनत पिन पिन तो, तो हेती तिमराला खाण जाय बसारा कहव जगा वर तुम संसार हेकर रूप न उपरूप पारंक पौरा वकशि पू पाण्ड जी र सित्रपी निज पुर्ण कान बहु रहे देनी कोहु पूरा जाह बैठा कौसिंद पर शंकर बैठा सग्रीस पिता चंबव आदिसगढ़ रूप शंबव ਅਵਰ ਅਛਾ ਮੇਰੀ ਤਮ ਕਰੋ ਸਿੱਖਿ ਬਾਰ ਸਿੱਖ ਸੰਗਰੋ ਨਿਸ਼ਚਿਤ ਤੇ ਅਰਵਰ ਤਪਾਤਾ ਸਕਲ ਮਿਲੇ ਸ਼ਕਰੋ ਰਨ ਕਾਤਾ ਜੇ ਤੁ ਸਸਰਨੀ ਕਰੇ ਜਿਨ ਕਾ ਦਿਸ ਦੁਖ ਤੋ ਹਾ ਮਰੇ ਪੁਰਖ ਜਨ ਪਗ ਭਰੇ ਤੇ ਹਾਰੇ ਤਿਨ ਕਾ ਤੁਮ ਸੰਗਰ ਸਭ ਉਟਾਰੇ ਜੋ ਕਲ ਕੋਇ ਕੇ ਬਾਰ ਤੇ ਹੈ ਤਾਂ ਕੇ ਕਾਲ ਨਿਕਟ ਨਾ ਹੈ ਰਚਾ ਹੋਇ ਤੈ ਸਭ ਕਾਲ ਆ ਦੁਸਰੇ ਸਰੇ ਤਤ ਕਾਲ ਆ ਕਿਰਪਾ ਦੇ ਸੰਜਾਣੇ ਰਹੋ ਤਾਂ ਕੇ ਤਾਪ ਤਨ ਕੋ ਮੋਹ ਰਹੋ ਰਿੱਧ ਸਿੱਧ ਕਰਮੋ ਸਭ ਹੋਏ ਦਿਸ ਸਾਸ ਤਕੇ ਨਾ ਕੋਈ ਇੱਕ ਵਾਰ ਜਿੰਦ ਮੈਂ ਸੰਭਾਰਾ ਕਾਲ ਪਾਸੇ ਤਾਇਓ ਬਾਰਾ ਨਿਰਨਾਮ ਤੇ ਹਰੋ ਕਹਾ ਦਾਰੇ ਜਿ ਸੁਖੋਤਿ ਰਹਾ ਧੜਕ ਕੀਤ ਮੈ ਸਰਨ ਤੇ ਹਾਰਿ ਆਪ ਹਰਦលਹਿਉ ਬਾਰੇ ਸਰਬothor ਮਹੋ ਸੁਹਾਏ ਜਿ ਸੁਖੋਤਿ ਲਹਿਉ ਬਤਾਈ ਧੜਕ ਕੀਤ ਮੈ ਸਰਨ ਤੇ ਹਾਰਿ ਆਪ ਹਰਦលਹਿਉ ਬਾਰੇ ਸਰਬothor ਮਹੋ ਸੁਹਾਏ ਜਿ ਸੁਖੋਤਿ ਲਹਿਉ ਬਤਾਈ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ